ਕੂੜ ਨੇ ਖੁੱਟੇ ਨਾਨਕਾ ਉੜਕ ਸੱਚ ਰੇ ਜਿਹੜਾ ਸੱਚ ਖੁੰਡ ਚਰਚਾ ਸੀ ਅੱਜ ਚਿੱਟੇ ਦਿਨ ਵਾਂਗੂ ਸਾਰਿਆਂ ਦੇ ਸਾਹਮਣੇ ਆ ਗਿਆ ਕਿ ਕਿਸ ਤਰੀਕੇ ਸ਼੍ਰੋਮਣੀ ਅਕਾਲੀ ਦਲ ਤੇ ਏਜੰਸੀਆਂ ਦਾ ਕਬਜ਼ਾ ਕਰਾਉਣ ਦੀ ਨੀਤ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਸਾਜ਼ਿਸ਼ ਰਚੀ ਗਈ ਪਰ ਸਿੱਖਾਂ ਦੇ ਮਨ ਨੂੰ ਭਾਰੀ ਠੇਸ ਉਸ ਸਮੇਂ ਪੁੱਜੀ ਕਿਉਂਕਿ ਅੱਜ ਸਾਹਮਣੇ ਆ ਗਿਆ ਕਿ ਤੱਕ ਸਹਿਬਾਨਾਂ ਨੂੰ ਇਹ ਸਾਜ਼ਿਸ਼ ਦੇ ਲਈ ਵਰਤਿਆ ਗਿਆ ਦੁਨਿਆਵੀ ਅਦਾਲਤਾਂ ਦੇ ਵਿੱਚ ਵੀ ਇਸ ਤਰ੍ਹਾਂ ਨਹੀਂ ਹੁੰਦਾ ਮਤਲਬ ਦੁਨਿਆਵੀ ਅਦਾਲਤ ਦੇ ਵਿੱਚ ਵੀ ਜੇ ਦੋ ਭਰਾਵਾਂ ਦੀ ਜ਼ਮੀਨ ਦਾ ਮਕਦਮਾ ਚਲਾ ਜਾਏ ਤਾਂ ਜੱਜ ਸਾਹਿਬ ਉਹਦੇ 'ਚ ਹਿੱਸੇਦਾਰ ਨਹੀਂ ਬਣ ਜਾਂਦੇ ਪਰ ਗਿਆਨੀ ਹਰਪ੍ਰੀਤ ਜੀ ਜਿਨ੍ਹਾਂ ਨੂੰ ਅੱਜ ਬਾਗੀ ਧੜੇ ਨੇ ਆਪਣਾ ਪ੍ਰਧਾਨ ਚੁਣਿਆ ਇਹ ਤਾਂ 2 ਦਸੰਬਰ ਦੇ ਹੁਕਮਨਾਮੇ ਦੇ ਸਮੇਂ ਜਥੇਦਾਰ ਸੀ ਮਤਲਬ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਆਪ ਹੀ ਸੱਦਿਆ ਸਜ਼ਾ ਸੁਣਾਈ ਤੇ ਆਜਾਪ ਹੀ ਇੱਕ ਬਾਗੀ ਧੜੇ ਦੇ ਮਤਲਬ ਧੜਿਆਂ ਦੀ ਰਾਜਨੀਤੀ ਨੂੰ ਫਸੀਲ ਤੋਂ ਅਨਕਾਰਿਆ ਤੇ ਆਪ ਹੀ ਇੱਕ ਧੜੇ ਦੇ ਪ੍ਰਧਾਨ ਬਣ ਕੇ ਬਹਿ ਗਏ ਇਹ ਤੋਂ ਵੱਡੀ ਪੋਲਿਟਿਕਲ ਇੱਛਾ ਕਿਸੇ ਦੀ ਕਦੋਂ ਸਾਹਮਣੇ ਆ ਸਕਦੀ ਪਰ ਮੈਂ ਬੜੇ ਸਪਸ਼ਟ ਤੌਰ ਤੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਗੁਰੂ ਸਾਹਿਬ ਦਾ ਇਹ ਛੇਵੇਂ ਪਾਤਸ਼ਾਹ ਦੀ ਗੱਦੀ ਹੈ ਬੜੀ ਸ਼ਕਤੀ ਹੈ ਸੱਤ ਦੇ ਵਿੱਚ ਤੇ ਕੋਈ ਤਾਂ ਵਿਧੀ ਵਿਧਾਨ ਬਣਿਆ ਨਾ ਕਿ 2 ਦਸੰਬਰ ਨੂੰ ਇਹ ਫੈਸਲਾ ਸੁਣਾਉਣ ਵਾਲੇ ਅੱਜ ਆਪ ਹੀ ਜਥੇਦਾਰ ਨਹੀਂ ਹੈਗੇ ਇਹ ਵੀ ਵਿਧੀ ਪਰਮਾਤਮਾ ਨੇ ਰਚੀ ਪਰ ਮੈਂ ਕਹਿੰਨੀ ਹਰਪ੍ਰੀਤ ਜੀ ਨੂੰ ਪੁੱਛਣਾ ਚਾਹੁੰਦਾ ਯਾਨੀ ਹਰਪ੍ਰੀਤ ਜੀ ਕੀ ਇਹ ਗੱਲ ਦੱਸ ਸਕਦੇ ਨੇ ਕਿ 2 ਦਸੰਬਰ ਦੇ ਹੁਕਮਨਾਮੇ ਤੇ ਕਿ ਬਾਗੀ ਧੜਾ ਪਹਿਰਾ ਦੇ ਦੇ ਕਿਉਂਕਿ ਉਹ ਹੁਕਮਨਾਮੇ ਦੇ ਵਿੱਚ ਆਦੇਸ਼ ਸੀ ਕਿ ਵੱਖਰਾ ਚੁੱਲਾ ਲਾਉਣ ਵਾਲੇ ਆਪਣਾ ਚੁੱਲਾ ਸਮੇਟਣ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਤੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕਿਸੇ ਵੀ ਕਿਸਮ ਦੀ ਬਿਆਨਬਾਜ਼ੀ ਤੋਂ ਗੁਰੇਜ਼ ਕਰਨ ਆਹੀ ਜਿਹੜਾ ਹੁਣ ਆਦੇਸ਼ ਆਇਆ ਕਾਲ ਤੱਕ ਸਭ ਤੋਂ ਉਹਦੀ ਵੀ ਮੂਲ ਭਾਵਨਾ ਹੀ ਹੈ ਕਿ ਵੱਖਰੇ ਚੁੱਲੇ ਸਮੇਟੋ ਤੇ ਅੱਜ ਬਾਗੀ ਧੜੇ ਨੇ ਫਿਰ ਦੁਬਾਰਾ ਵੱਖਰਾ ਚੁੱਲਾ ਲਾ ਕੇ ਆਪਣਾ ਪ੍ਰਧਾਨ ਬਣਿਆ ਚੁਣਿਆ ਤੇ ਜਿਹੜੇ ਕਹਿੰਦੇ ਸੀ ਡੈਮੋਕਰੇਟਿਕਲੀ ਕਰਨਾ ਉਹਨਾਂ ਨੇ ਵੀ ਪ੍ਰਧਾਨ ਅੱਜ ਲਫਾਫੇ ਚੋਂ ਹੀ ਕੱਢਿਆ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਬਕਾਇਦਾ ਚੋਣ ਹੋਈ ਸੀ ਸ਼੍ਰੋਮਣੀ ਅਕਾਲੀ ਦਲ ਦੇ ਤਾਂ ਡੈਲੀਗੇਟਸ ਨੇ ਸੈਸ਼ਨ ਲਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣਿਆ ਸੀ ਤੇ ਅੱਜ ਜਿਹੜਾ ਇੱਕ ਬੋਗਸ ਸੈਸ਼ਨ ਲਾਇਆ ਗਿਆ ਉਹ ਸੈਸ਼ਨ ਲੱਗਣ ਤੋਂ ਪਹਿਲਾਂ ਹੀ ਗਿਆਨੀ ਹਰਪ੍ਰੀਤ ਜੀ ਦੇ ਨਾਮ ਦਾ ਐਲਾਨ ਰਖੜਾ ਸਾਹਿਬ ਨੇ ਕਰਤਾ ਸਾਰਾ ਕੁਝ ਲੋਕਾਂ ਦੇ ਸਾਹਮਣੇ ਪਰ ਜਿਹੜੀਆਂ ਸਾਜ਼ਿਸ਼ਾਂ ਕੀਤੀਆਂ ਗਈਆਂ ਔਰ ਤਖਸੈਬਾਨਾਂ ਨੂੰ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਮਰਿਆਦਾ ਨੂੰ ਫੇਰ ਪਹੁੰਚਾਈਗੀ ਇਹਨੂੰ ਸੰਗਤ ਨੇ ਕਦੇ ਮਾਫੀ